ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਵੀਰੇ ਹੁਣੀ ਆਏ ਨੇ ਸਾਰੇ ਕਲਸੀਆਂ ਪਿੰਡ ਤੋਂ। ਇਹਨਾਂ ਨੂੰ ਜੋ ਕਿ ਵੀਰਾ ਮਿਲਿਆ ਰਾਹ ਦੇ ਵਿੱਚ ਬੈਠਾ, ਉੱਥੇ ਥੱਲੇ ਰੋਟੀ ਵਗੈਰਾ ਜੋ ਡਿੱਗੀ ਪਈ ਸੀ, ਚੱਕ ਕੇ ਆਪ ਹੀ ਖਾ ਰਿਹਾ ਸੀਗਾ ਇਹ। ਤੇ ਖਾਣ ਤੋਂ ਬਾਅਦ ਜਦੋਂ ਇਹਨਾਂ ਨੇ ਵੀਰੇ ਹੁਣਾਂ ਨੇ ਦੇਖਿਆ, ਬਾਈ ਹੁਣਾਂ ਨੇ, ਵੀ ਯਾਰ ਇਹ ਤਾਂ ਬੰਦਾ ਭੁੱਖਾ ਲੱਗਦਾ, ਇਹਨੂੰ ਪੁੱਛਿਆ ਕਰਿਆ, ਨਾ ਤਾਂ ਬੰਦਾ ਬੋਲ ਸਕਦਾ ਜੀ ਵੀਰਾ ਇਹ, ਨਾ ਇਹ ਕੁਛ ਦੱਸਦਾ ਵਾ। ਸ਼ਾਇਦ ਇਹਨੂੰ ਕੋਈ ਸਦਮਾ ਲੱਗਿਆ ਹੈ ਜਾਂ ਕਿੱਦਾਂ ਘਰ ਦੇ ਵਿੱਚੋਂ ਨਿਕਲ ਗਏ ਆ, ਗਾਹਾਂ ਦੀ ਗਾਹਾਂ ਕਿੱਦਾਂ ਆਇਆ। ਤੇ ਇਹਦੇ ਹਾਲਾਤ ਦੇਖੋ ਜੀ, ਨੇੜੇ ਹੋ ਕੇ ਸਿੱਧੂ ਦਿਖਾਈਂ ਵੀਰੇ। ਹੱਥ ਦੇਖ ਲਾ ਕਿੰਨੇ ਮੈਲੇ ਹੋਏ ਪਏ ਨੇ, ਕਿੰਨੇ ਕੁ ਦਿਨਾਂ ਦਾ ਨਿਕਲਿਆ ਹੋਊ ਘਰ ਦੇ ਵਿੱਚੋਂ, ਨਹੁੰ ਪੈਰ ਖਰਾਬ ਹੋਏ ਪਏ ਨੇ। ਕਿੱਥੋਂ ਨਿਕਲ ਗਏ ਆ ਜਾਂ ਕਿਸੇ ਦੇ ਮਤਲਬ ਬਾੜੇ ਚੋਂ ਗੁੱਜਰਾਂ ਦੇ ਜਾਂ ਪਰਿਵਾਰ ਚੋਂ ਜਾਂ ਕਿੱਦਾਂ ਦੀ ਕਿੱਦਾਂ ਗਾਹਾਂ ਦੀ ਗਾਹਾਂ ਵੀਰਾ ਆਇਆ ਵਾ, ਕੁਝ ਨਹੀਂ ਪਤਾ ਹੈਗਾ। ਵੀਰੇ ਦੀ ਵੀਡੀਓ ਜੋ ਵੱਧ ਤੋਂ ਵੱਧ ਸ਼ੇਅਰ ਅੱਗੇ ਜ਼ਰੂਰ ਕਰਨੀ ਤਾਂ ਕਿ ਵੀਰਾ ਆਪਣੇ ਪਰਿਵਾਰ ਤੱਕ ਜਾਂ ਆਲੇ ਦੁਆਲੇ ਦੇ ਘਰਾਂ ਤੱਕ ਪਹੁੰਚਦਾ ਹੋਵੇ, ਪਤਾ ਲੱਗੇ ਵੀ ਵੀਰੇ ਦਾ ਕਿਸ ਜਗ੍ਹਾ ਤੋਂ ਆਇਆ ਵਾ। ਵੀਰੇ, ਨਾਂ ਕੀ ਆ ਤੇਰਾ? ਨਹੀਂ, ਬੋਲ ਨਹੀਂ ਹੁੰਦਾ ਜੀ। ਮੂੰਹ ਅੱਡੀਂ ਦਾ, ਮੂੰਹ ਅੱਡੀਂ। ਮੂੰਹ ਆ ਕਰੀਂ, ਬੋਲ ਤਾਂ। ਬੋਲਦਾ ਨਹੀਂ। ਪਤਾ ਨਹੀਂ ਦਿਮਾਗੀ ਵੀ ਅਪਸੈਟ ਆ ਜੀ ਇਹ ਵੀਰਾ। ਤੇ ਵੀਡੀਓ ਨੂੰ ਸ਼ੇਅਰ ਕਰਨਾ, ਵੀਰਾ ਪਰਿਵਾਰ ਤੱਕ, ਆਪਣੇ ਘਰ ਤੱਕ ਪਹੁੰਚੇ। ਇਸ ਤਰ੍ਹਾਂ ਲਵਾਰਸ ਫਿਰਦਾ ਸੀਗਾ। ਧੰਨਵਾਦ ਵੀਰ ਹੁਣਾਂ ਦਾ ਜਿਨ੍ਹਾਂ ਨੇ ਰੋਟੀ ਪਾਣੀ ਪ੍ਰਸਾਦਾ ਛਕਾਇਆ ਤੇ ਇੱਥੇ ਤੱਕ ਪਹੁੰਚਾਇਆ। ਇਹਨਾਂ ਦੀ ਸੇਵਾ, ਇਹ ਵੀ ਬਹੁਤ ਵੱਡੀ ਸੇਵਾ ਜੋ ਇੱਥੇ ਤੱਕ ਪਹੁੰਚਾਇਆ, ਨਹੀਂ ਤਾਂ ਹੋ ਸਕਦਾ ਕਿੱਦਾਂ ਦੀ ਕਿੱਦਾਂ, ਜਿਵੇਂ ਪਹਿਲਾਂ ਰੁਲਦਾ ਫਿਰਦਾ ਸੀ ਵੀਰਾ, ਗਾਹਾਂ ਕਿਵੇਂ ਕਿਵੇਂ ਰੁਲਦਾ ਫਿਰਦਾ। ਧੰਨਵਾਦ ਆ ਬਾਈ ਹੁਣਾਂ ਦਾ, ਇਨਸਾਨੀਅਤ ਦੇ ਨਾਂ ਤੇ ਇੱਥੇ ਤੱਕ ਵੀਰੇ ਨੂੰ ਲੈ ਕੇ ਆਏ ਨੇ। ਤੇ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਪਰਿਵਾਰ ਤੱਕ ਇਹ ਵੀਰਾ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।